ਵਾਹੀ ਜਿਹਨੇ ਬੀਜੀ, ਉਹ ਆਪਣੀ ਘਰ ਵਾਲੀ ਦੀਆਂ ਅੱਖਾਂ ਨਾਲ ਅੱਖਾਂ ਨਹੀਂ ਮਿਲਾ ਸਕਦਾ। ਉਹਨੇ ਵਾਅਦਾ ਕੀਤਾ ਸੀ, ਜਦੋਂ ਨਵੀਂ ਫਸਲ ਆਏਗੀ ਤੈਨੂੰ ਟੂਮਾ ਕਰਵਾ ਕੇ ਦਿਆਂਗਾ। ਮੇਰੀ ਕਵਿਤਾ ਰੁਦਨ ਕਰੇਗੀ। ਜਿਹਨੇ ਵਾਹੀ, ਜਿਹਨੇ ਬੀਜੀ, ਉਹ ਆਪਣੀ ਧੀ ਨੂੰ ਕੀ ਜਵਾਬ ਦੇਵੇ ਜਿਹਨੂੰ ਉਹਨੇ ਕਿਹਾ ਸੀ ਨਵੀਂ ਫਸਲ ਆਏਗੀ ਤੈਨੂੰ ਨਵਾਂ ਕੰਪਿਊਟਰ ਲੈ ਕੇ ਦੇਵਾਂਗਾ। ਮੇਰੀ ਕਵਿਤਾ ਦੀਆਂ ਅੱਖਾਂ ਚੋਂ ਲਹੂ ਰੰਗੇ ਅੱਥਰੂ ਚੋਣਗੇ। ਤੇਰਾ ਫਾਰਮ ਹਾਊਸ ਤੇ ਮੇਰਾ ਕਿਸ਼ਤਾਂ ਨਾਲ ਬਣਾਇਆ ਹੋਇਆ ਘਰ ਆਪਸ ਵਿੱਚ ਟਕਰਾ ਜਾਂਦੇ ਨੇ। ਜਾ ਚਲਾ ਜਾ, ਇਸ ਘਰ 'ਚ ਉਹ ਕੁਛ ਨਹੀਂ ਹੋਣਾ ਜਿਹੜਾ ਤੂੰ ਸੋਚ ਕੇ ਆਇਆ। ਇੱਥੇ ਜਾਗਦਾ ਹੋਇਆ ਬੰਦਾ ਰਹਿੰਦਾ ਹੈ। ਇਸ ਬੂਹੇ ਤੇ ਦੁਬਾਰਾ ਦਸਤਕ ਨਾ ਦੇਈਂ। ਜੇਰਾ ਉਸ ਦਾ ਕਦੇ ਨਾ ਰੁਕਣ ਹੁੰਦਾ, ਰਣ ਭੂਮੀ ਚੋਂ ਵਾਪਸ ਨਾ ਪਰਤ ਸਕਦਾ, ਪਾਣੀ ਪੀਣ ਲਈ ਵੀ ਨਾ ਰੁਕਣ ਹੁੰਦਾ। ਅੱਗ ਜਿਊਣ ਦੀ ਜੇ ਸਹੇੜ ਲਈਏ, ਸਾਰੀ ਉਮਰ ਫਿਰ ਉਸ ਵਿੱਚ ਧੁਖਣ ਹੁੰਦਾ। ਹੈਲੋ ਹੈਲੋ ਪੁੱਤੂ, ਹੈਲੋ।
ਹੁਣ ਕਾਫ਼ੀ ਠੀਕ ਹਾਂ ਬਾਬਾ, ਦੋ ਦਿਨਾਂ 'ਚ ਪੇਨ ਘਟ ਗਈ ਹੈ। ਪਰ ਧਮਕੀਆਂ ਮਿਲ ਰਹੀਆਂ ਨੇ ਬਾਬਾ, ਤੇ ਕਸੂਰ ਸਾਡਾ ਹੀ ਕੱਢਿਆ ਜਾ ਰਿਹਾ।
ਕੋਈ ਨਾ ਪੁੱਤੂ, ਫਟੇ ਅੰਬਰ ਵਿੱਚ ਝੂਲਾ ਟੰਗਣ ਦੀ ਐਨੀ ਕੁ ਸਜ਼ਾ ਤਾਂ ਮਿਲੂਗੀ ਨਾ। ਆਂਦੀ ਬੇਬੇ ਨਾਨਕੀ ਔਂਸੀਆਂ ਪਾਉਂਦੀ, ਉਡੀਕਾਂ ਕਰਦੀ, ਫੁਲਕੇ ਬਣਾਉਂਦੀ, ਫੁਲਕੇ ਖਵਾਉਂਦੀ, ਝਿੜਕਦੀ, ਲਾਡ ਵੀ ਕਰਦੀ। ਬਾਬਾ ਬਾਬਾ ਹੀ ਸੀ। ਨਾਨਕੀਆਂ ਸੁਲੱਖਣੀਆਂ ਤੋਂ ਕਦੀ ਬਾਹਰ ਵੀ ਨਹੀਂ ਗਿਆ ਤੇ ਆਪਣੀ ਤੋਰੇ ਵੀ ਤੁਰਦਾ ਰਿਹਾ। ਬਾਬਾ ਬਾਬਾ ਹੀ ਸੀ। ਅਸੀਂ ਬਾਬਾ ਨਹੀਂ ਹੋ ਸਕਦੇ ਨਾ। ਅਸੀਂ ਫਿਰ ਅਸੀਂ ਕੌਣ ਆ? ਕੌਣ ਆ ਅਸੀਂ? ਬਸ ਬਾਬੇ ਦੀ ਫੋਟੋ ਕੰਧ 'ਚ ਜੜ ਕੇ ਫਿਰ ਸੌਂ ਜਾਈਏ, ਫੇਰ ਠੀਕ ਹੈ। ਜੇ ਕਹੀਏ ਕਿ ਬਾਬੇ ਦੀ ਤਰ੍ਹਾਂ ਸੋਚਣਾ, ਬਾਬੇ ਦੀ ਤਰ੍ਹਾਂ ਬੋਲਣਾ, ਫੇਰ ਕਹਿੰਦੇ ਆਪਣੀ ਸ਼ਕਲ ਦੇਖੀ ਤੂੰ, ਬੂਥੀ ਦੇਖੀ ਆਪਣੀ, ਤੈਨੂੰ ਮਰਿਆਦਾ ਦਾ ਪਤਾ ਕੁਛ, ਤੈਨੂੰ ਬਾਣੇ ਦੀ ਕਦਰ ਹੈ? ਬਾਬਾ ਤੂੰ ਉੱਥੇ ਤਸਵੀਰ 'ਚ ਹੀ ਠੀਕ ਹੈ। ਸੋਭਾ ਸਿੰਘ ਦੀ ਤਸਵੀਰ 'ਚ ਤਾਂ ਬਾਹਲਾ ਹੀ ਘੈਂਟ ਲੱਗਦਾ, ਉੱਥੇ ਹੀ ਰਹਿ, ਉੱਥੇ ਹੀ ਠੀਕ ਹੈ। ਜਦੋਂ ਉਸ ਤਸਵੀਰ 'ਚੋਂ ਨਿਕਲ ਕੇ ਤੂੰ ਸਾਡੇ ਦਿਲਾਂ 'ਚ ਵੜਦਾ ਨਾ, ਫਿਰ ਤੰਗ ਬਹੁਤ ਕਰਦਾ।
ਤੂੰ ਦਿਲ 'ਚ ਵੜ ਜਾਏ, ਫਿਰ ਕਿਸੇ ਨਾਲ ਝੂਠ ਨਹੀਂ ਬੋਲ ਸਕਦੇ, ਕਿਸੇ ਨਾਲ ਧੱਕਾ ਨਹੀਂ ਕਰ ਸਕਦੇ, ਗਾਲ ਨਹੀਂ ਕੱਢ ਸਕਦੇ। ਨਾ ਬਾਬਾ, ਤੂੰ ਉੱਥੇ ਹੀ ਰਹਿ, ਰਹਿਣ ਦੇ ਸਾਨੂੰ ਸੌਖੇ। ਸਾਡੇ ਨਾਲ ਤਾਂ ਉਹ ਚੰਗੇ ਨੇ ਜਿਹੜੇ ਸੁਬਾਹ ਸ਼ਾਮ ਬਾਬਾ ਜੀ ਬਾਬਾ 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 ਧਿਆਈ ਜਾਂਦੇ ਨੇ, ਧਿਆਈ ਜਾਂਦੇ ਨੇ, ਪਰ ਕਦੀ ਇੱਕ ਵਾਰੀ ਵੀ ਬਾਬੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਬਾਬਾ ਤੂੰ ਚਾਹੁੰਦਾ ਕੀ ਹੈ ਸਾਡੇ ਕੋਲ। ਬਾਬੇ ਦੇ ਨਾਮ ਦੀ ਹੱਟ ਤੇ ਲਾਉਂਦੇ ਨੇ, ਪਰ ਬਾਬੇ ਨੂੰ ਮੰਨਣਾ ਨਹੀਂ ਸਿੱਖੇ, ਸਿਰਫ ਧਿਆਣਾ ਹੀ ਸਿੱਖੇ। ਤੇਰਾ ਚਿਹਰਾ ਧੂੜ ਨਾਲ ਅੱਟਿਆ ਦੀਂਦਾ, ਮੱਥੇ ਤੇ ਮੂੰਹ ਤੇ ਝੁਰੜੀਆਂ ਦੀਂਦੀਆਂ ਨੇ। ਉਹਨਾਂ ਝੁਰੜੀਆਂ ਨੂੰ ਕਿੱਥੇ ਛੁਪਾ ਦਿਆਂ ਬਾਬਾ? ਕੀ ਗੱਲ, ਝੁਰੜੀਆਂ ਵਾਲਾ ਮੱਥਾ ਰੋਸ਼ਨ ਨਹੀਂ ਹੋ ਸਕਦਾ? ਕਰੜੀ ਬਰੜੀ ਦਾੜ੍ਹੀ ਵਾਲਾ ਤੇਰਾ ਸਿੱਖ ਨਹੀਂ ਹੋ ਸਕਦਾ ਬਾਬਾ? ਬਾਬਾ, ਇਹ ਸ਼ਰਤ ਕਿਹਨੇ ਰੱਖੀ ਹੈ ਕਿ ਤੇਰਾ ਸਿੱਖ ਹੋਣ ਲਈ ਲੰਬੀ ਦਾੜ੍ਹੀ ਵਧਾਉਣੀ ਜ਼ਰੂਰੀ ਹੈ? ਇਹ ਸ਼ਰਤ ਕਿਉਂ ਨਹੀਂ ਰੱਖੀ ਕਿ ਬਾਬੇ ਦੇ ਚਿਹਰੇ ਦੇ ਉੱਤੇ ਉਸ ਦੇ ਗਿਆਨ ਤੇ ਤਜਰਬੇ ਦੀਆਂ ਜਿਹੜੀਆਂ ਝੁਰੜੀਆਂ ਪਈਆਂ ਹੋਈਆਂ ਨੇ, ਉਹਨਾਂ ਝੁਰੜੀਆਂ ਵਿਚਲਾ ਸੱਚ ਪੜ੍ਹ ਸਕਾਂ? ਪੱਗ ਦੇ ਨਾਲ ਨਾਲ ਸਿਰ ਦੀ ਬਾਤ ਕਿਉਂ ਨਾ ਪਾਵਾਂ ਬਾਬਾ, ਕਿਉਂ ਨਾ ਪਾਵਾਂ? ਕਈ ਵਾਰੀ ਸੋਚਦਾ ਬਾਬਾ, ਸ਼ਾਇਦ ਅਸੀਂ ਕੁਰਾਹੀਏ ਹਾਂ, ਇਸੇ ਕਰਕੇ। ਬਾਬਾ, ਵਕਤ ਤਾਂ ਤੇਰਾ ਵੀ ਸੌਖਾ ਨਹੀਂ ਸੀ, ਘੇਰਨ ਦੀ ਕੋਸ਼ਿਸ਼ ਤਾਂ ਤੈਨੂੰ ਵੀ ਉਹਨਾਂ ਨੇ ਕੀਤੀ ਸੀ, ਪਰ ਤੇਰੇ ਕੋਲ ਗਿਆਨ ਦਾ ਸਮੁੰਦਰ ਸੀ, ਤੂੰ ਉਹਨਾਂ ਨਾਲ ਗੋਸ਼ਟ ਰਚਾ ਲਈ ਸੀ। ਪਰ ਅੱਜ ਅੱਜ ਉਹ ਕਹਿੰਦੇ ਨੇ ਗੋਸ਼ਟੀ ਨਹੀਂ ਕਰਨੀ, ਫੈਸਲਾ ਕਰੋ ਆਰ ਜਾਂ ਪਾਰ। ਬਾਬਾ, ਜੇ ਕੋਈ ਗੋਸ਼ਟੀ ਕਰਨ ਤੋਂ ਮੁੱਕਰ ਜਾਵੇ ਤੇ ਫੈਸਲਿਆਂ ਤੇ ਆ ਜਾਵੇ, ਤਾਂ ਤੂੰ ਨਾਰਾਜ਼ ਤਾਂ ਹੁੰਨਾ ਹੈ ਨਾ ਬਾਬਾ? ਤੂੰ ਨਾਰਾਜ਼ ਤਾਂ ਹੁੰਨਾ ਹੈ ਨਾ?
ਘੇਰਾ ਪਾ ਇੱਧਰ ਲਿਆ ਇਹਨੂੰ, ਸਾਈਡ ਤੇ ਲਿਆ।
ਫੜ ਕੇ ਲਿਆ ਇਹਨੂੰ, ਫੜ ਕੇ ਲਾ ਸਿੱਖੜੇ ਨੂੰ, ਸਿੱਖੜੇ ਨੂੰ ਇੱਧਰ ਲੈ ਇਹਨੂੰ, ਇਹਨੂੰ ਫੜ ਨੂੰ ਬਾੜਾ ਸਿੱਟ। ਉਹ ਉਹ ਵੀ ਫੜ ਕੇ ਲਿਆ, ਉਹ ਵੀ ਉਹ ਟਾਇਰ ਉਹ ਟਾਇਰ ਲੈ ਕੇ, ਟਾਇਰ ਲੈ ਕੇ, ਛੇਤੀ ਕੇ ਟਾਇਰ ਲੈ ਕੇ।
ਇੱਧਰ ਲੈ ਇਹਨੂੰ ਵੀ ਇੱਧਰ ਲਿਆ। ਉਹ ਦੇਖ ਭੱਜਿਆ ਜਾ ਰਿਹਾ। ਉਹ ਘੇਰਾ ਪਾ ਤੂੰ ਉਧਰੋਂ ਘੇਰਾ ਪਾ।
ਉਹ ਪਾ ਦੇ, ਪਾ ਦੇ ਗੱਲ ਚ, ਪਾ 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 ਪਾ।
ਉਹ ਮਿੱਟੀ ਦਾ ਤੇਲ ਲੈ ਕੇ ਆ। ਉਹ ਪਾ ਦੇ, ਪਾ ਦੇ।
ਉਹ ਮਿੱਟੀ ਤੇ ਸਿੱਟ ਉਹਦੇ ਉਹਦੇ ਵਿੱਚ ਕੀ ਆ?
ਓਏ ਉਹ ਕਿੱਥੇ ਆ?
ਉਹ ਮਾਚਿਸ ਕਿੱਥੇ ਆ? ਉਹ ਮਾਚਿਸ ਕਿੱਥੇ ਆ? ਉਹ ਮਾਚਿਸ ਕਿੱਥੇ ਆ?
ਮਾਚਿਸ ਕਿੱਥੇ ਹੈ? ਮਾਚਿਸ ਕਿੱਥੇ ਹੈ? ਮਾਚਿਸ ਕਿੱਥੇ ਹੈ? ਮੇਰੀ ਘਰ ਵਾਲੀ ਤਾਂ ਹਮੇਸ਼ਾ ਕਹਿੰਦੀ ਰਹਿੰਦੀ ਸੀ, ਰਸੋਈ ਵਿੱਚ ਲਾਈਟਰ ਦੇ ਨਾਲ ਨਾਲ ਮਾਚਿਸ ਵੀ ਜ਼ਰੂਰ ਰੱਖਿਆ ਕਰੋ, ਜੇ ਲਾਈਟਰ ਖਰਾਬ ਹੋ ਜੇ ਤਾਂ ਮਾਚਿਸ ਬਾਲ ਲਿਆ ਕਰੋ। ਅਸੀਂ ਤਾਂ ਦਿੱਲੀ ਦਾ ਲਾਈਟਰ ਖਰਾਬ ਨਹੀਂ ਸੀ ਕੀਤਾ, ਫਿਰ ਉਹਨਾਂ ਨੇ ਮਾਚਿਸ ਕਿਉਂ ਬਾਲੀ?
ਬਾਬਾ, ਉਸ ਦਿਨ ਜਦੋਂ ਮੈਂ ਜਲਿਆਂਵਾਲੇ ਬਾਗ 'ਚ ਜਾਣ ਲਈ ਤਿਆਰ ਹੋ ਰਿਹਾ ਸੀ, ਮੇਰੀ ਬੀਬੀ ਗੁਟਕਾ ਸਾਹਿਬ ਹੱਥ 'ਚ ਲੈ ਕੇ ਪਾਠ ਕਰ ਰਹੀ ਸੀ। ਮੇਰੀ ਬੀਬੀ ਨੇ ਕਦੇ ਵੀ ਪਾਠ ਅੱਧ ਵਿਚਾਲੇ ਨਹੀਂ ਸੀ ਰੋਕਿਆ, ਪਰ ਉਸ ਦਿਨ ਉਹਨੇ ਰੋਕ ਦਿੱਤਾ ਸੀ ਤੇ ਮੈਨੂੰ ਕੰਬਦੀ ਆਵਾਜ਼ ਵਿੱਚ ਕਿਹਾ ਸੀ, ਪੁੱਤਰਾ, ਖਤਰਾ ਬਹੁਤ ਜ਼ਿਆਦਾ ਹੈ, ਆਪਣਾ ਖਿਆਲ ਰੱਖੀਂ। ਤੇ ਬਾਬਾ, ਮੈਂ ਮੈਂ ਬੀਬੀ ਸਾਹਿਬ ਬੀਬੀ ਤੋਂ ਗੁਟਕਾ ਸਾਹਿਬ ਫੜਿਆ, ਆਪਣੇ ਮੱਥੇ ਨਾਲ ਲਾਇਆ, ਬੀਬੀ ਦੇ ਪੈਰੀਂ ਹੱਥ ਲਿਆ ਤੇ ਮੈਂ ਕਿਹਾ ਸੀ, ਬੀਬੀ ਚਿੰਤਾ ਨਾ ਕਰ, ਮੈਂ ਦੇਸ਼ ਭਗਤਾਂ ਦੇ ਇਕੱਠ ਵਿੱਚ ਜਾ ਰਿਹਾ ਹਾਂ, ਆਪਣੇ ਸ਼ਹਿਰ ਦਾ ਨਾਂ ਨੀਵਾਂ ਨਹੀਂ ਹੋਣ ਦਿਆਂਗਾ। ਤੇ ਫਿਰ ਮੈਂ ਜਦੋਂ ਜਲਿਆਂ ਵਾਲੇ ਬਾਗ 'ਚ ਪਹੁੰਚਿਆ, ਹਜ਼ਾਰਾਂ ਦੇਸ਼ ਭਗਤਾਂ ਦਾ ਇਕੱਠ ਹੋਇਆ ਹੋਇਆ ਸੀ। ਫਿਰ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਜਦੋਂ ਇੱਕ ਗੋਲੀ ਮੇਰੀ ਛਾਤੀ 'ਚ ਵੱਜੀ ਤਾਂ ਅਚਾਨਕ ਮੇਰੇ ਮੂੰਹ 'ਚੋਂ ਨਿਕਲਿਆ, ਬੀਬੀ ਮੈਂ ਅੰਮ੍ਰਿਤਸਰ ਦਾ ਨਾਂ ਨੀਵਾਂ ਨਹੀਂ ਹੋਣ ਦਿੱਤਾ। ਮੈਨੂੰ ਕੋਈ ਛੇੜੋ ਨਾ, ਮੈਂ ਮੈਂ ਸੌਂ ਜਾਣਾ ਚਾਹੁੰਦਾ, ਮੈਨੂੰ ਮੈਨੂੰ ਸੌਂ ਜਾਣਾ ਚਾਹੀਦਾ। ਮੈਨੂੰ ਪੁੱਤਰ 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 ਪੁੱਤਰ। ਸਾਹਿਬ ਮੈਨੂੰ ਪਛਾਣਿਆ ਕਿ ਨਹੀਂ? ਪੁੱਛ ਇਸ ਕਰਕੇ ਰਿਹਾ ਕਿਉਂਕਿ ਅੱਜ ਕੱਲ੍ਹ ਮੇਰੀ ਪਹਿਚਾਣ ਨੂੰ ਧੁੰਦਲਾ ਕੀਤਾ ਜਾ ਰਿਹਾ ਹੈ। ਮੈਂ ਪੰਜਾਬ ਸਿੰਘ ਹਾਂ ਪੁੱਤਰਾ, ਪੰਜਾਬ ਸਿੰਘ ਖੜਾ ਤੇਰੇ ਸਾਹਮਣੇ, ਪੰਜਾਬ ਸਿੰਘ। ਮੈਂ ਸਾਨ ਫਰਾਂਸਿਸਕੋ ਦੇ ਯੁਗਾਂਤਰ ਆਸ਼ਰਮ ਵਿੱਚ ਵੀ ਖੜਾ ਸੀ, ਮੈਂ ਬੱਬਰਾਂ ਦੇ ਦੇਸ਼ ਦੁਆਬੇ ਵੀ ਖੜਾ ਸੀ, ਕਿਰਤੀ ਲਹਿਰ ਦਾ ਸੱਜਰਾ ਵਰਕਾ ਵੀ ਮੈਂ ਹੀ ਫਰੋਲਿਆ ਸੀ ਤੇ ਨੌਜਵਾਨ ਭਾਰਤ ਸਭਾ ਦਾ ਨੌਜਵਾਨ ਵੀ ਮੈਂ ਹੀ। ਮੈਂ ਬਹੁਤ ਸੱਟਾਂ ਸਹੀਆਂ, ਬੜਾ ਕੁਝ ਝੱਲਿਆ, ਆਪਣੀ ਛਾਤੀ ਤੇ ਆਰਾ ਵੀ ਚਲਵਾਇਆ, ਆਪਣੇ ਸਭ ਤੋਂ ਪਵਿੱਤਰ ਹਰਫਾਂ ਉੱਤੇ ਟੈਂਕ ਚੜ੍ਹਦੇ ਵੀ ਵੇਖੇ, ਪਰ ਮੈਂ ਫੇਰ ਵੀ ਡਿੱਗਿਆ ਨਹੀਂ, ਕਿਉਂਕਿ ਮੈਂ ਪੰਜਾਬ ਹਾਂ। ਜੇ ਪੰਜਾਬ ਡਿੱਗ ਪਿਆ ਤੇ ਬੜਾ ਕੁਝ ਡਿੱਗ ਪਏਗਾ। ਮੈਂ ਕੱਲ੍ਹ ਵੀ ਖੜਾ ਸੀ, ਮੈਂ ਅੱਜ ਵੀ ਖੜਾ ਤੇ ਹਮੇਸ਼ਾ ਖੜਾ। ਮੈਂ ਹਾਲੇ ਤਾਂ ਕੁਛ ਹੀ ਸਾਲ ਹੋਏ ਨੇ ਮੈਂ ਜਦੋਂ ਦਿੱਲੀ ਦੀਆਂ ਸੜਕਾਂ ਤੇ ਖੜਾ ਸੀ, ਖੜਾ ਵੀ ਕਾਹਨੂੰ, ਦੌੜਿਆ ਫਿਰਦਾ ਸੀ, ਕਦੀ ਸਿੰਘੂ, ਕਦੀ ਟਿੱਕਰੀ, ਕਦੀ ਗਾਜ਼ੀਪੁਰ ਦੇ ਬਾਰਡਰਾਂ ਤੇ ਆਪਣੇ ਧੀਆਂ ਪੁੱਤਾਂ ਦੀ ਤਲਾਸ਼ ਕਰਦਾ ਫਿਰਦਾ ਸੀ। ਕਦੇ ਕਿਸੇ ਸੜਕ ਤੇ ਕੁੱਬਾ ਕੁੱਬਾ ਜਾਂਦਾ ਬਾਬਾ ਭਕਨਾ ਦੀਂਦਾ, ਤੇਜ਼ ਤੇਜ਼ ਤੁਰਿਆ ਜਾਂਦਾ। ਮੈਂ ਬਾਬੇ ਭਕਨੇ ਨੂੰ ਆਵਾਜ਼ ਮਾਰਦਾ ਤੇ ਬਾਬਾ ਭਕਨਾ ਕਹਿੰਦਾ, ਨਾ ਨਾ ਪੰਜਾਬ ਸਿਆਂ, ਮੈਨੂੰ ਨਾ ਰੋਕ, ਮੈਨੂੰ ਜਾਣ ਦੇ, ਮੇਰੇ ਧੀਆਂ ਪੁੱਤ ਬਹੁਤ ਤਕੜਾ ਸੰਘਰਸ਼ ਕਰ ਰਹੇ ਨੇ, ਮੈਨੂੰ ਜਾਣ ਦੇ। ਜਦੋਂ ਤੱਕ ਉਹ ਜਿੱਤ ਨਹੀਂ ਜਾਂਦੇ ਆਪਣੀ ਆਖਰੀ ਲੜਾਈ, ਮੇਰੀ ਇਹ ਪਿੱਠ ਦਾ ਕੁੱਬ ਸਿੱਧਾ ਨਹੀਂ ਹੋਣਾ, ਤੇ ਇਹ ਕੁੱਬ ਮੈਨੂੰ ਬਗਾਨਿਆਂ ਨਹੀਂ ਆਪਣਿਆਂ ਨੇ ਦਿੱਤਾ ਹੋਇਆ, ਮੈਨੂੰ ਜਾਣ ਦੇ, ਮੈਨੂੰ ਜਾਣ ਦੇ। ਬਾਬਾ ਭਕਨਾ ਤੇਜ਼ੀ ਨਾਲ ਅੱਗੇ ਲੰਘ ਜਾਂਦਾ ਤੇ ਬਾਬੇ ਭਕਨੇ ਦਾ ਕੁੱਬ ਮੇਰੀ ਵੱਖੀ 'ਚ ਖੁੱਭ ਜਾਂਦਾ। ਮੈਂ ਉੱਥੋਂ ਅਗਲੇ ਮੋੜ ਤੇ ਚਲੇ ਜਾਂਦਾ। ਅਗਲੀ ਸੜਕ ਤੇ ਪਾਣੀ ਦੀਆਂ ਤੋਪਾਂ ਦੇ ਮੂੰਹ ਮੋੜਨ ਵਾਲਾ ਊਧਮ ਸਿੰਘ ਖੜਾ ਲਲਕਾਰੇ ਮਾਰ ਰਿਹਾ, ਆਖਦਾ, ਬਾਪੂ ਪੰਜਾਬ ਸਿਆਂ, ਤੂੰ ਘਾਬਰੀ ਨਾ, ਅਸੀਂ ਤੇਰੀ ਕੰਡ ਨਹੀਂ ਲੱਗਣ ਦਿਆਂਗੇ। ਉਹਦੇ ਸੱਜੇ ਭਗਤ ਸਿੰਘ ਖੜਾ, ਖੱਬੇ ਕਰਤਾਰ ਸਿੰਘ ਸਰਾਭਾ ਖੜਾ। ਹਾਂ ਪੁੱਤਰੋ, ਮੈਂ ਜਾਣਦਾ ਤੁਸੀਂ ਮੇਰੀ ਕੰਡ ਨਹੀਂ ਲੱਗਣ ਦਿਓਗੇ, ਮੈਂ ਜਾਣਦਾ। ਜਦੋਂ ਅੱਧੀ ਰਾਤ ਹੋ ਜਾਂਦੀ ਤਾਂ ਮੈਂ ਆਲੇ ਦੁਆਲੇ ਘੁੰਮਦਾ, ਟਰਾਲੀਆਂ ਦੀਆਂ ਤਰਪਾਲਾਂ ਦੇਖਦਾ ਰਹਿੰਦਾ। ਕਿਤੇ ਕੋਈ ਤਰਪਾਲ ਹਿੱਲੀ ਹੁੰਦੀ, ਮੈਂ ਉਹਨੂੰ ਠੀਕ ਕਰ ਦਿੰਦਾ, ਮਤੇ ਮੇਰੇ ਸਾਹਿਬਜ਼ਾਦਿਆਂ ਨੂੰ ਠੰਡ ਨਾ ਲੱਗ ਜਾਵੇ। ਟਰਾਲੀ ਦੇ ਸਿਖਰ ਤੇ ਮਾਤਾ ਗੁਜਰੀ ਬੈਠੀ ਹੈ, ਮੈਂ ਟਰਾਲੀ ਤੇ ਚੜ੍ਹ ਜਾਂਦਾ ਤੇ ਮਾਤਾ ਗੁਜਰੀ ਦੇ ਦੋਵੇਂ ਹੱਥ ਆਪਣੇ ਹੱਥਾਂ 'ਚ ਘੁੱਟ ਲੈਂਦਾ ਤੇ ਆਖਦਾ, ਮਾਤਾ, ਤੇਰੇ ਪੁੱਤਰਾਂ ਦੀ ਕੁਰਬਾਨੀ ਅਜਾਈਂ ਨਹੀਂ ਜਾਏਗੀ, ਇਹ ਜਾਂ ਤਾਂ ਇੱਥੇ ਹੀ ਕੁਰਬਾਨ ਹੋ ਜਾਣਗੇ ਤੇ ਜਾਂ ਫਿਰ ਜਿੱਤ ਕੇ ਮੁੜਨਗੇ। ਮਾਤਾ ਹੁੰਗਾਰਾ ਭਰਦੀ ਹੈ, ਮਾਤਾ ਦੀਆਂ ਅੱਖਾਂ ਵਿੱਚੋਂ ਨੂਰ ਟਪਕ ਰਿਹਾ ਤੇ ਮੈਂ ਉਸ ਨੂਰ ਦੇ ਆਸਰੇ ਚਾਂਦਨੀ ਚੌਂਕ ਪਹੁੰਚ ਜਾਂਦਾ। ਜਦੋਂ ਚਾਂਦਨੀ ਚੌਂਕ ਪਹੁੰਚਦਾ ਤੇ ਚਾਰੇ ਪਾਸੇ ਚਾਨਣ ਹੀ ਚਾਨਣ ਦਿਖਾਈ ਦੇ ਰਿਹਾ ਹੈ, ਕਿਸੇ ਲਾਲਟੈਣ ਦੀ ਲੋੜ ਨਹੀਂ ਰਹਿੰਦੀ। ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਮੈਨੂੰ ਕਹਿ ਰਹੇ ਹੋਣ, ਪੰਜਾਬ ਸਿਆਂ, ਮੈਂ ਇੱਕ ਸੀਸ ਵਾਰਿਆ ਸੀ ਤੇ ਜੈਤਾ, ਭਾਈ ਜੈਤਾ ਉਹ ਸੀਸ ਅਨੰਦਪੁਰ ਸਾਹਿਬ ਲੈ ਗਿਆ ਸੀ ਤੇ ਮੇਰੇ ਲਾਡਲੇ ਗੋਬਿੰਦ ਨੇ ਉਸ ਇੱਕ ਸੀਸ ਨੂੰ ਪੰਜ ਸੀਸਾਂ ਵਿੱਚ ਰੂਪਾਂਤਰਿਤ ਕਰ ਦਿੱਤਾ ਸੀ। ਇਹ ਜੋ ਦਿੱਲੀ 'ਚ ਸਿੰਘੂ, ਟਿੱਕਰੀ ਤੇ ਗਾਜ਼ੀਪੁਰ ਦੇ ਬਾਰਡਰਾਂ ਤੇ ਬੈਠੇ ਨੇ, ਇਹ ਸਭ ਉਹਨਾਂ ਪੰਜ ਸੀਸਾਂ ਦੀ ਉਪਜ ਨੇ। ਤੇ ਸੀਸ ਕਦੀ ਹਾਰਦੇ ਨਹੀਂ ਹੁੰਦੇ ਪੰਜਾਬ ਸਿਆਂ, ਸੀਸ ਕਦੀ ਮਰਦੇ ਨਹੀਂ ਹੁੰਦੇ। ਹਾਂ ਬਾਬਾ, ਹਾਂ, ਤੂੰ ਠੀਕ ਕਹਿ ਰਿਹਾ, ਸੀਸ ਕਦੀ ਹਾਰਦੇ ਨਹੀਂ ਹੁੰਦੇ, ਸੀਸ ਕਦੀ ਮਰਦੇ ਨਹੀਂ ਹੁੰਦੇ। ਮੈਨੂੰ ਮਾਣ ਹੈ। ਆ ਦੇਖ ਭਗਤ ਸਿੰਘ ਕਿਵੇਂ ਹਕੂਮਤ ਨੂੰ ਵੰਗਾਰ ਰਿਹਾ, ਆ ਕਿਵੇਂ ਮੰਚ ਤੋਂ ਮਾਈ ਭਾਗੋ ਲਲਕਾਰ ਰਹੀ ਹੈ। ਸਾਹਿਲ ਸਿਆਂ, ਇਹ ਮੇਰੇ ਜਾਗਦੇ ਧੀਆਂ ਪੁੱਤ ਨੇ, ਇਹਨਾਂ ਦੀ ਬਾਤ ਜ਼ਰੂਰ ਪਾਈਂ, ਜ਼ਰੂਰ ਇਹਨਾਂ ਦੀ ਗੱਲ ਕਰੀਂ। ਸਾਹਿਲ ਸਿਆਂ, ਮੇਰੇ ਵੱਲ ਵੇਖ, ਮੇਰੇ ਸਿਰ ਤੇ ਬੰਨ੍ਹੀ ਹੋਈ ਪੱਗ ਵੱਲ ਵੇਖ, ਵੇਖ ਰਿਹਾ ਹੈ ਨਾ? ਇਹ ਪੱਗ, ਇਹ ਪੱਗ ਮੇਰੀ ਪਹਿਚਾਣ ਹੈ ਤੇ ਇਸ ਪੱਗ ਦੇ ਹੇਠਾਂ ਜਿਹੜਾ ਸਿਰ ਹੈ ਉਹ ਮੇਰੀ ਸ਼ਾਨ ਹੈ। ਤੂੰ ਪਹਿਚਾਣ ਦੀ ਗਾਥਾ ਵੀ ਗਾਈਂ ਤੇ ਸ਼ਾਨ ਦੀ ਗੱਲ ਵੀ ਜ਼ਰੂਰ ਕਰੀਂ। ਤੇ ਜਦੋਂ ਜਾਗਦੇ ਸਿਰਾਂ ਦੀ ਬਾਤ ਪਾਉਣ ਲੱਗੇ ਤਾਂ ਯਾਦ ਰੱਖੀਂ, ਸਿਰ ਸਿਰ ਹੋਣਾ ਚਾਹੀਦਾ। ਸਿਰ ਜੇ ਸਿਰ ਹੈ ਤਾਂ ਉਹ ਪੱਗ ਥੱਲੇ ਵੀ ਹੋ ਸਕਦਾ ਤੇ ਚੁੰਨੀ ਥੱਲੇ ਵੀ, ਸਿਰ ਨੰਗਾ ਵੀ ਹੋ ਸਕਦਾ ਤੇ ਟੋਪੀ ਥੱਲੇ ਵੀ। ਸਿਰ ਸਿਰ ਹੋਣਾ ਚਾਹੀਦਾ, ਜਾਗਦਾ ਹੋਇਆ ਸਿਰ। ਸਾਹਿਲ ਸਿਆਂ, ਜਦੋਂ ਜਾਗਦੇ ਸਿਰਾਂ ਦੀ ਬਾਤ ਪਾਉਣੀ ਹੋਵੇ ਤਾਂ ਬਾਬਾ ਨਾਨਕ ਨੂੰ ਯਾਦ ਕਰ ਲਈਂ, ਜਿਹਨੇ ਕਦੀ ਕਿਹਾ ਸੀ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ।
ਉਦੋਂ ਤਾਂ ਪਾਪ ਦਾ ਜਾਂਜੀ ਸਿਰਫ ਕਾਬਲੋਂ ਆਇਆ ਸੀ, ਹੁਣ ਤਾਂ ਚਾਰੇ ਪਾਸਿਓਂ ਪਾਪ ਦੇ ਜਾਂਜੀਆਂ ਨੇ ਘੇਰਾ ਪਾਇਆ ਹੋਇਆ। ਉਹਨਾਂ ਸਾਰੇ ਜਾਂਜੀਆਂ ਦੇ ਚਿਹਰਿਆਂ ਤੋਂ ਨਕਾਬ ਉਤਾਰ ਦੇ ਸਾਹਿਲ ਸਿਆਂ, ਤੇ ਨਕਾਬ ਉਤਾਰਦਿਆਂ ਯਾਦ ਰੱਖੀਂ ਕਿ ਪਾਪ ਦੇ ਜਾਂਜੀ ਹਮੇਸ਼ਾ ਬਾਹਰੋਂ ਨਹੀਂ ਆਉਂਦੇ, ਕਈ ਵਾਰੀ ਆਪਣੇ ਅੰਦਰ ਵੀ ਹੁੰਦੇ ਨੇ, ਕਈ ਵਾਰੀ ਆਪਣੇ ਵਰਗੇ ਵੀ ਦੀਂਹਦੇ ਹੁੰਦੇ ਨੇ। ਜੇ ਤੂੰ ਆਪਣਾ ਨਾਮ ਸੱਚ ਕਰਕੇ ਲਿਖਾਉਣਾ ਚਾਹੁੰਦਾ ਤਾਂ ਪਾਪ ਦੇ ਸਾਰੇ ਜਾਂਜੀਆਂ ਦੇ ਚਿਹਰਿਆਂ ਤੋਂ ਨਕਾਬ ਲਾਹ ਕੇ ਸੁੱਟ ਦੇ, ਆਪਣੀ ਜਾਨ ਦੀ ਪਰਵਾਹ ਨਾ ਕਰੀਂ ਜੇ ਨਾਮ ਸੱਚ ਲਿਖਾਉਣਾ ਚਾਹੁੰਦਾ। ਸਾਹਿਲ ਸਿਆਂ, ਤੂੰ ਜਾਗਦੇ ਸਿਰਾਂ ਦੀ ਬਾਤ ਪਾਈਂ, ਜਾਗਦੇ ਸਿਰਾਂ ਦੀ। ਹਾਂ, ਪੰਜਾਬ ਸਿੰਘ ਨੇ ਕਿਹਾ ਸਿਰ ਜੇ ਸਿਰ ਹੈ ਤਾਂ ਉਹਨੂੰ ਚੂਮਾ ਕਰਨ ਦਾ ਪੱਗ ਥੱਲੇ ਵੀ ਸਿਰ ਜਾਗਦੇ ਸਿਰਾਂ ਦੀ ਬਾਤ ਪਾਈਂ, ਤੂੰ ਜਾਗਦੇ ਸਿਰਾਂ ਦੀ ਬਾਤ ਪਾਈਂ। ਹੈਲੋ ਹੈਲੋ ਪੁੱਤੂ, ਹੈਲੋ ਹੈਲੋ ਪੁੱਤੂ।
ਪਾਪਾ, ਛੁੱਟੀ ਨਹੀਂ ਮਿਲੀ, ਮੈਂ ਮਿਲਣ ਨਹੀਂ ਆ ਸਕਦੀ।
ਕੋਈ ਗੱਲ ਨਹੀਂ ਪੁੱਤੂ, ਮੈਂ ਬਹੁਤ ਚੜ੍ਹਦੀ ਕਲਾ ਵਿੱਚ ਹਾਂ। ਪੰਜਾਬ ਸਿੰਘ ਨੇ ਕਿਹਾ ਜਾਗਦੇ ਸਿਰਾਂ ਦੀ ਬਾਤ ਪਾਈਂ, ਮੈਂ ਜਾਗਦੇ ਸਿਰਾਂ ਦੀ ਬਾਤ ਪਾਵਾਂਗਾ, ਨਕਾਬ ਲਾਹ ਦਿਆਂਗਾ ਸਾਰੇ।
ਪਾਪਾ।
ਹਾਂ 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 ਪੁੱਤ, ਮੈਂ ਪਾਪ ਦੇ ਸਾਰੇ ਜਾਂਜੀਆਂ ਦੇ ਨਕਾਬ ਲਾਹ ਦਿਆਂਗਾ, ਕਿਸੇ ਨੂੰ ਨਹੀਂ ਬਖਸ਼ਾਂਗਾ, ਬੁੱਲ੍ਹੇ ਦੀ ਤਰ੍ਹਾਂ ਨੱਚਾਂਗਾ। ਹਾਂ ਪੁੱਤ।
ਪਾਪਾ, ਲੱਗਦਾ ਬੁਖਾਰ ਤੁਹਾਡੇ ਸਿਰ ਨੂੰ ਚੜ੍ਹ ਗਿਆ।
ਮੈਂ ਓ ਕਮਲੇ ਪੁੱਤੂਆ, ਤੇਰੇ ਪਾਪਾ ਦਾ ਬੁਖਾਰ ਉਤਰਿਆ ਕਦੋਂ ਸੀ? ਤੂੰ ਦੁਆ ਕਰ ਕਿ ਤੇਰੇ ਪਾਪਾ ਨੂੰ ਇਹ ਬੁਖਾਰ ਹਮੇਸ਼ਾ ਚੜ੍ਹਿਆ ਰਹੇ। ਪੁੱਤੂ, ਤਬਦੀਲੀ ਲਈ ਲੜਨ ਵਾਲੇ ਲੋਕ ਬੁਖਾਰ ਨਾਲ ਨਹੀਂ ਮਰਿਆ ਕਰਦੇ। ਤੂੰ ਆਪਣੀਆਂ ਸਹੇਲੀਆਂ, ਆਪਣੇ ਦੋਸਤਾਂ ਨਾਲ ਮਿਲ ਕੇ ਪਿੰਜਰਾ ਤੋੜ, ਤੇਰਾ ਪਿਓ ਕਲਮ ਚਲਾਏਗਾ।
ਧੰਨ ਲਿਖਾਰੀ ਨਾਨਕਾ, ਜਿਨ ਨਾਮ ਲਖਾਇਆ ਸੱਚ, ਜਿਨ ਨਾਮ ਲਿਖਾਇਆ ਸੱਚ, ਜਿਨ ਨਾਮ ਲਖਾਇਆ ਸੱਚ, ਜਿਨ ਨਾਮ ਲਖਾਇਆ ਸੱਚ।